ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਬਲਜਿੰਦਰ ਸਿੰਘ ਗਰੋ ਇੰਡੀਗੋ ਕੰਪਨੀ ਤੋਂ। ਆਪਣਾ ਗਰੋ ਇੰਡੀਗੋ ਕੰਪਨੀ ਦਾ ਪ੍ਰੇਰਕ ਪ੍ਰੋਡਕਟ ਆ, ਜੋ ਆਲੂ ਨੂੰ ਸੀਡ ਟ੍ਰੀਟਮੈਂਟ ਹੁੰਦਾ ਹੈ ਔਰ ਇਸ ਦੀ ਡੋਜ਼ ਹੈਗੀ ਆ 30 ਗੱਟਿਆਂ ਨੂੰ 250 ਗ੍ਰਾਮ, 250 ml, ਠੀਕ ਹੈ ਜੀ। ਔਰ ਅਸੀਂ ਇਸ ਨੂੰ ਟਰੀਟ ਕੀਤਾ ਹੈ ਆਲੂ ਦੇ ਉੱਪਰ। ਤਿੰਨ ਆਲੂ ਇੱਕ ਲਾਈਨ ਦੇ ਵਿੱਚ ਬੀਜੇ ਸੀਗੇ ਆਪਾਂ ਇਸ ਟਰੇਆਂ ਦੇ ਵਿੱਚ ਔਰ ਉਸ ਤੋਂ ਬਾਅਦ ਤਿੰਨ ਆਲੂ ਕੀਤੇ ਜੀ ਅਨਟਰੀਟ। ਟਰੀਟ ਔਰ ਅਨਟਰੀਟ ਦਾ ਤੁਹਾਨੂੰ ਡਿਫਰੈਂਟ ਦਿਖਾਉਣੇ ਆ। ਔਰ ਅੱਜ 13 ਦਿਨ ਹੋ ਗਏ, ਅੱਜ 6 ਸਤੰਬਰ 2025 ਔਰ ਇਹ 23 ਅਗਸਤ ਨੂੰ ਆਪਾਂ ਲਾਏ ਸੀਗੇ, ਠੀਕ ਹੈ ਜੀ। ਔਰ ਆਹ ਦੇਖੋ ਜੀ, ਜਿਸ ਸਲਿੱਪਾਂ ਲੱਗੀਆਂ ਹੋਈਆਂ ਨੇ ਇਹਨਾਂ ਦੇ ਵਿੱਚ, ਜਿੱਥੇ ਜਿੱਥੇ ਸਲਿੱਪਾਂ ਲੱਗੀਆਂ ਹੋਈਆਂ ਨੇ, ਇਹ ਹੈਗੇ ਟਰੀਟ ਵਾਲੇ ਔਰ ਦੂਸਰੀ ਸਾਈਡ ਹੈਗੀ ਅਨਟਰੀਟ ਵਾਲੀ, ਠੀਕ ਹੈ ਜੀ। ਔਰ ਆਹ ਦੇਖੋ ਕਿਸਾਨ ਭਰਾ, ਆਹ ਪਹਿਲਾਂ ਜਰਮੀਨੇਸ਼ਨ ਤਿੰਨ ਆਲੂ ਹੋ ਚੁੱਕੇ ਆ ਤੇ ਇਹਦੇ ਵਿੱਚ ਹਲੇ ਕੋਈ ਵੀ ਆਲੂ ਜਰਮੀਨੇਸ਼ਨ ਨਹੀਂ ਹੋਇਆ। ਔਰ ਆਹ ਦੇਖੋ, ਇਹ ਵੀ ਤਿੰਨ ਜਰਮੀਨੇਸ਼ਨ ਹੋ ਚੁੱਕੇ ਆ ਜੀ। ਇਹਨਾਂ ਦੀ ਜਿਹੜੀ ਲਾਉਣ ਦੀ ਹੈਗੀ ਸਥਿਤੀ, ਇੱਕ ਆਹ ਇੱਥੇ ਲੱਗਾ ਜੀ, ਦੂਜਾ ਤੇ ਤੀਸਰਾ। ਇਹਦੇ ਵਿੱਚ ਇੱਕ ਆਲੂ ਨੇ ਜਰਮੀਨੇਸ਼ਨ ਲਿਆ। ਔਰ ਦੂਸਰਾ ਇਹ ਹੈਗਾ ਵੀ ਆਪਣਾ ਜੜ੍ਹਾਂ ਦਾ ਵਿਕਾਸ ਦੇਖੋ ਜੀ, ਔਰ ਜਿੱਥੇ ਪ੍ਰੇਰਕ ਦਾ ਸੀਡ ਟ੍ਰੀਟਮੈਂਟ ਆ, ਜੜ੍ਹ ਨੇ ਬਹੁਤ ਜ਼ਿਆਦਾ ਅੰਤਰ ਦਿਖਾਇਆ ਜੀ। ਔਰ ਹਰ ਜਗ੍ਹਾ ਤੁਹਾਨੂੰ ਦਿਖ ਸਕਦਾ ਜੀ ਇਸ ਤਰੀਕੇ ਨਾਲ। ਆਹ ਦੇਖੋ, ਇੱਥੇ ਦੋ ਆਲੂ ਜਰਮੀਨੇਸ਼ਨ ਹੋ ਗਏ ਜੀ। ਇੱਥੇ ਦੇਖੋ, ਥੋੜਾ ਜਰਮੀਨੇਸ਼ਨ ਘੱਟ ਹੋਇਆ ਜੀ। ਔਰ ਇਸੇ ਤਰੀਕੇ ਨਾਲ ਆਹ ਟਰੀਟ ਆ ਜੀ। ਆਹ ਦੇਖੋ, ਆਹ ਟਰੀਟ ਆ, ਇੱਥੇ ਦੋ ਆਲੂ, ਆਹ ਤੀਜਾ ਆਲੂ ਨਿਕਲ ਰਿਹਾ ਜੀ। ਇਸੇ ਤਰੀਕੇ ਨਾਲ ਆਹ ਤਿੰਨੇ ਆਲੂ ਨਿਕਲ ਆਏ ਆ ਜੀ ਔਰ ਆਹ ਇੱਕ ਆਲੂ ਨਿਕਲਿਆ ਜੀ। ਔਰ ਇਸੇ ਤਰੀਕੇ ਨਾਲ ਆਹ ਜੀ ਤਿੰਨ ਆਲੂ ਜਰਮੀਨੇਸ਼ਨ ਹੋ ਚੁੱਕੇ ਆ ਜੀ। ਔਰ ਦੇਖੋ ਕਿੰਨੇ ਉੱਪਰ ਆ ਗਏ ਨੇ ਔਰ ਜੜ੍ਹਾਂ ਦੇਖੋ ਕਿੱਥੋਂ ਤੱਕ ਆ ਗਈਆਂ ਨੇ। ਔਰ ਇਹਦੇ ਵਿੱਚ ਹਲੇ ਤੱਕ ਥੋੜਾ ਜਰਮੀਨੇਸ਼ਨ ਇੱਕ ਆਲੂ ਨੇ ਕੀਤਾ, ਦੂਜੇ ਨਿਕਲ ਰਿਹਾ ਜੀ। ਇਸੇ ਤਰੀਕੇ ਨਾਲ ਤਿੰਨ ਆਲੂ ਜਰਮੀਨੇਸ਼ਨ ਹੋ ਗਿਆ ਜੀ, ਆਹ ਇੱਕ ਜਰਮੀਨੇਸ਼ਨ ਹੋਈ, ਠੀਕ ਹੈ। ਆ ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਰਿਜ਼ਲਟ ਆਪਣਾ। ਪ੍ਰੇਰਕ ਦਵਾਈ ਦਾ ਇਸਤੇਮਾਲ ਆਪਾਂ ਕੀਤਾ ਸੀਗਾ, ਗਰੋ ਇੰਡੀਗੋ ਕੰਪਨੀ ਦੀ ਆ ਜੀ। ਔਰ ਆਹ ਦੇਖੋ, ਤੁਹਾਨੂੰ ਮੈਂ ਸਾਰੇ ਦਿਖਾ ਰਿਹਾ, ਔਰ ਟਰੀਟ ਔਰ ਅਨਟਰੀਟ, ਠੀਕ ਆ ਜੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਜੀ ਸਾਰੇ ਕਿਸਾਨ ਭਰਾਵਾਂ ਦੇ। ਧੰਨਵਾਦ ਜੀ। ਮੈਂ ਬਲਜਿੰਦਰ ਸਿੰਘ, ਗਰੋ ਇੰਡੀਗੋ ਕੰਪਨੀ ਤੋਂ, ਜਲੰਧਰ ਤੋਂ। ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਜੀ। ਮੈਂ ਬਲਜਿੰਦਰ ਸਿੰਘ, ਗਰੋ ਇੰਡੀਗੋ ਕੰਪਨੀ ਤੋਂ, ਤੇ ਆਪਾਂ ਦਿਖਾਉਣੇ ਚਾਹੁੰਦੇ ਪ੍ਰੇਰਕ ਦਵਾਈ ਦਾ ਰਿਜ਼ਲਟ। ਆਪਾਂ ਆਲੂ ਪੱਟੇ ਆ ਔਰ ਇੱਕ ਦੇ ਵਿੱਚ ਟਰੀਟ ਕੀਤਾ ਹੋਇਆ ਸੀ, ਦੂਜੇ 'ਚ ਨਹੀਂ ਸੀ ਕੀਤਾ ਹੋਇਆ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਆਲੂ, ਇਹ ਟਰੀਟ ਕੀਤਾ ਹੋਇਆ ਪ੍ਰੇਰਕ ਦਵਾਈ ਨਾਲ। ਔਰ ਆਹ ਆਲੂ ਆ ਜੀ ਜਿੱਥੇ ਅਨਟਰੀਟ ਆ। ਇਹ 23 ਅਗਸਤ ਨੂੰ ਆਪਾਂ ਬੀਜੇ ਸੀਗੇ, ਅੱਜ 6 ਸਤੰਬਰ ਹੋ ਚੁੱਕੀ ਆ ਜੀ ਤੇ 13 ਦਿਨ, 14 ਦਿਨ ਲਗਭਗ ਹੋ ਗਏ ਆ ਜੀ। ਔਰ ਆਹ ਦੇਖੋ ਜੀ, ਆਹ ਹੈਗਾ ਅਨਟਰੀਟ ਆ ਜੀ ਤੇ ਆਹ ਟਰੀਟ ਕੀਤਾ ਹੋਇਆ ਜੀ। ਔਰ ਤੁਸੀਂ ਜੜ੍ਹਾਂ ਦਾ ਵਿਕਾਸ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਗਾ ਜੀ ਔਰ ਕਿੱਥੋਂ ਤੱਕ ਹੋ ਚੁੱਕਾ ਜੀ।
ਠੀਕ ਆ ਜੀ। ਔਰ ਆਹ ਜਿਹੜਾ ਹੈਗਾ ਆਪਾਂ ਜਿੱਥੇ ਨਹੀਂ ਕੋਈ ਵੀ ਦਵਾਈ, ਆਮ ਦਵਾਈ ਲਾਈ ਹੈਗੀ ਆ, ਤੇ ਚਲੋ ਆਪਾਂ ਨਾਂ ਨਹੀਂ ਲੈਣਾ ਚਾਹੁੰਦੇ। ਤੇ ਆਹ ਦੇਖੋ ਜੀ, ਠੀਕ ਆ ਜੀ, ਇਹ ਅਨਟਰੀਟ ਆ ਜੀ ਔਰ ਆਹ ਟਰੀਟ ਆ ਜੀ ਪ੍ਰੇਰਕ ਦਵਾਈ ਦਾ, ਗਰੋ ਇੰਡੀਗੋ ਕੰਪਨੀ ਦਾ ਜੀ। ਧੰਨਵਾਦ ਜੀ।